ਸੋਰਠ ਮਹੱਲਾ ਪੰਜਵਾਂ ਹਮਰੀ ਗਣਤਨਾ ਗਣੀਆਂ ਕਾਈ ਆਪਣਾ ਬਿਰਦ ਪਛਾਨ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗਮਾਨ ਹਮਾਰੇ ਗਣਤਨ ਗਣੀਆਂ ਕਾਈ ਆਪਣਾ ਬਿਰਦ ਪਛਾਣ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗਮਾਨ ਸਾਜਾ ਸਾਹਿਬ ਸਤ ਮਿਰਵਾਨ ਬੰਧ ਪਾਇ ਮੇਰੇ ਸਤਿਗੁਰ ਪੁਰੇ ਹੋਈ ਸਰਬ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਨਣ ਖਾਣ ਆਪਣੇ ਸਕੀਆ ਆਪ ਪੈਜ ਰੱਖੀ ਨਾਨਕ ਸਦ ਕੋਰਬਾਨ ਜੀਉ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈਨਣ ਖਾੜ ਆਪਣੇ ਦਾਸ ਕੀ ਆਪ ਪੈਜ ਰੱਖੀ ਨਾਨਕ ਸਤਿਗੁਰ ਬਾਨ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ